ਉਹ ਸੁਣ ਲੋ ਕੰਨ ਖੋਲ ਕੇ, ਐਲਾਨ ਹੈ ਮੇਰਾ ਬੈਰੀਆਂ ਨੂੰ, ਉਹ ਰਹੂ ਜ਼ਮੀਰ ਜਾਗਦੀ ਦੁਨੀਆ ਤੇ ਮੈਂ ਮਰਦਾ ਨੀ। ਉਹ ਰਹੂ ਜ਼ਮੀਰ ਜਾਗਦੀ ਦੁਨੀਆ ਤੇ ਮੈਂ ਮਰਦਾ ਨੀ। ਉਹ ਜੱਟ ਦੇ ਦਰਾਂ ਦੇ ਮੂਹਰੇ ਆ ਕੇ ਗੱਡੀਆਂ ਲੱਗਣਗੀਆਂ, ਉਹ ਮਰੇ ਜ਼ਮੀਰ ਜਿਨ੍ਹਾਂ ਦੀ ਆ ਕੇ ਉੱਥੇ ਕੋਈ ਖੜਦਾ ਨੀ। ਸੁਣ ਲੋ ਕੰਨ ਖੋਲ ਕੇ, ਐਲਾਨ ਹੈ ਮੇਰਾ ਬੈਰੀਆਂ ਨੂੰ, ਉਹ ਰਹੂ ਜ਼ਮੀਰ ਜਾਗਦੀ ਦੁਨੀਆ ਤੇ ਮੈਂ ਮਰਦਾ ਨੀ। ਓਏ ਹੁਣ ਸਮਾਧ ਮੇਰੀ ਤੇ ਮੇਰੇ ਫੈਨ ਓਏ ਸਾਰੀ ਇੰਡੀਆ ਦੇ, ਰੱਬ ਦੇ ਹੁਕਮ ਬਿਨਾਂ ਤਾਂ ਸੂਰਜ ਵੀ ਓਏ ਚੜਦਾ ਨੀ। ਉਹ ਜੱਟ ਦੇ ਦਰਾਂ ਦੇ ਮੂਹਰੇ ਆ ਕੇ ਗੱਡੀਆਂ ਲੱਗਣਗੀਆਂ, ਉਹ ਜੱਟ ਦੇ ਦਰਾਂ ਦੇ ਮੂਹਰੇ ਆ ਕੇ ਗੱਡੀਆਂ ਲੱਗਣਗੀਆਂ, ਉਹ ਮਰੇ ਜ਼ਮੀਰ ਜਿਨ੍ਹਾਂ ਦੀ ਆ ਕੇ ਉੱਥੇ ਕੋਈ ਖੜਦਾ ਨੀ। ਸੁਣ ਲੋ ਕੰਨ ਖੋਲ ਕੇ, ਐਲਾਨ ਹੈ ਮੇਰਾ ਬੈਰੀਆਂ ਨੂੰ, ਉਹ ਰਹੂ ਜ਼ਮੀਰ ਜਾਗਦੀ ਦੁਨੀਆ ਤੇ ਮੈਂ ਮਰਦਾ ਨੀ। ਉਹ ਮੇਲੇ ਵਾਂਗੂ ਲੱਗਣ ਦੁਕਾਨਾਂ ਮੇਰੀ ਪੈਲੀ ਤੇ, ਉਹ ਜਿੱਥੇ ਫਿਰਦਾ ਨਾਟਕ ਯਾਰਾਂ ਧੂੜਾਂ ਪੱਟਦਾ ਸੀ। ਉਹ ਮੇਰੀ ਥਾਰ ਦੇ ਗੋਲੀਆਂ ਐਵੇਂ ਲੱਗੀਆਂ ਰਹਿਣਗੀਆਂ, ਉਹ ਜੱਟ ਦੀ ਰਹੂ ਨਿਸ਼ਾਨੀ ਸੂਰਮਿਆਂ ਵਿੱਚੋਂ ਮੈਂ ਮਰਦਾ ਨੀ। ਸੁਣ ਲੋ ਕੰਨ ਖੋਲ ਕੇ, ਉਹ ਸੁਣ ਲੋ ਕੰਨ ਖੋਲ ਕੇ, ਐਲਾਨ ਹੈ ਮੇਰਾ ਬੈਰੀਆਂ ਨੂੰ, ਉਹ ਰਹੂ ਜ਼ਮੀਰ ਜਾਗਦੀ ਦੁਨੀਆ ਤੇ ਮੈਂ ਮਰਦਾ ਨੀ। ਉਹ ਜੱਟ ਦੇ ਦਰਾਂ ਦੇ ਮੂਹਰੇ ਆ ਕੇ ਗੱਡੀਆਂ ਲੱਗਣਗੀਆਂ, ਜੱਟ ਦੇ ਦਰਾਂ ਦੇ ਮੂਹਰੇ ਆ ਕੇ ਗੱਡੀਆਂ ਲੱਗਣਗੀਆਂ, ਉਹ ਮਰੇ ਜ਼ਮੀਰ ਜਿਨ੍ਹਾਂ ਦੀ ਆ ਕੇ ਉੱਥੇ ਕੋਈ ਖੜਦਾ ਨੀ। ਸੁਣ ਲੋ ਕੰਨ ਖੋਲ ਕੇ, ਐਲਾਨ ਹੈ ਮੇਰਾ ਬੈਰੀਆਂ ਨੂੰ, ਉਹ ਰਹੂ ਜ਼ਮੀਰ ਜਾਗਦੀ ਦੁਨੀਆ ਤੇ ਮੈਂ ਮਰਦਾ ਨੀ। ਉਹ ਰਹੂ ਜ਼ਮੀਰ ਜਾਗਦੀ ਦੁਨੀਆ ਤੇ ਮੈਂ ਮਰਦਾ ਨੀ।